ਇੱਕ ਬਹੁਤ ਮਹੱਤਵਪੂਰਨ ਜਿਹੜੀ ਆ ਰਿਕਵਰੀ ਹੋਈ ਆ ਸਵੇਰੇ ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਨੇ ਜਿਹੜਾ ਅੰਜਾਮ ਲਿਆ ਜਿਦੇ ਚ ਕੋਈ 18 ਕਿ ਲੋਕਾਂ ਦੀ ਜਿਹੜੀ ਸਪੂਰੀਅਸ ਲਿਕਰ ਹੁੰਦੀ ਆ ਉਹ ਪੀਂਡ ਕਰਕੇ ਉਹਨਾਂ ਦੀ ਮੌਤ ਹੋਈ ਆ ਦਿੱਲੀ ਤੋਂ ਇੱਕ ਟਰਾਂਸਪੋਰਟ ਨਗਰ ਤੋਂ ਬਹੁਤ ਹੀ ਵੱਡੀ ਕਨਸਾਈਨਮੈਂਟ ਜਿਹੜੀ ਆ ਜਿਹੜੀ ਕਿ ਮੀਥਨੋਲ ਮਿਕਸ ਕੈਮੀਕਲ ਹੈਗਾ ਆ ਜੀਦੇ ਰਾਹੀਂ ਜਰੀਲੀ ਸ਼ਰਾਬ ਅੱਗੇ ਵੀ ਜਿਹੜੀ ਆ ਉਹ ਬਣਾਈ ਜਾ ਸਕਦੀ ਸੀ ਤੇ ਜੇਕਰ ਇਹ ਸ਼ਰਾਬ ਬਣਾਈ ਜਾਂਦੀ ਤੇ ਕਈ 100 ਲੋਕਾਂ ਦੀ ਜਿਹੜੀ ਆ ਇਹਦਾ ਸੇਵਨ ਕਰਕੇ ਜਾਣ ਜਾ ਸਕਦੀ ਸੀ ਅਸੀਂ ਸਾਰਿਆਂ ਨੇ ਰਲ ਕੇ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਇੱਕ ਪੀਬੀ 10 1577 ਨੰਬਰ ਟਰੱਕ ਜਿਹੜਾ ਆ ਇਹ ਰਾਉਂਡ ਅਪ ਕੀਤਾ ਆ ਤੇ ਇਹਦੇ ਚੋਂ ਤਕਰੀਬਨ 600 ਲੀਟਰ ਜਿਹੜੀ ਮੀਥਨੋਲ ਮਿਕਸ కెమికਲ ਹੈਗਾ ਆ ਉਹ ਅਸੀਂ ਬਰਾਮਦ ਕੀਤਾ ਹੈ ਸਰ ਅੱਜ ਤੇ ਪ੍ਰੈਸਿੰਗ ਕਰਨੇ ਕੋਈ ਜਾਣ ਪਰ ਦੇਖੋ ਅੱਜ ਇੱਕ ਬਹੁਤ ਮਹੱਤਵਪੂਰਨ ਜਿਹੜੀ ਆ ਰਿਕਵਰੀ ਹੋਈ ਆ ਮਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਜਿਵੇਂ ਕਿ ਅੱਜ ਆਪਾਂ ਨੂੰ ਪਤਾ ਆ ਕਿ ਅੰਮ੍ਰਿਤਸਰ ਏਰੀਆ 'ਚ ਸਵੇਰੇ ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਨੇ ਜਿਹੜਾ ਅੰਜਾਮ ਲਿਆ ਜਿਹਦੇ 'ਚ ਕੋਈ 18 ਲੋਕਾਂ ਦੀ ਜਿਹੜੀ ਸਪੂਰੀਅਸ ਲਿਕਰ ਹੁੰਦੀ ਆ ਉਹ ਪੀਂਡ ਕਰਕੇ ਉਹਨਾਂ ਦੀ ਮੌਤ ਹੋਈ ਆ ਤੇ ਸਵੇਰੇ ਸਾਨੂੰ ਬਾਰਡਰ ਏਰੀਆ ਤੋਂ ਡੀਆਈਜੀ ਬਾਰਡਰ ਜ਼ੋਨ ਸਾਹਿਬ ਤੋਂ ਇਨਫੋਰਮੇਸ਼ਨ ਸਿੱਗੀ ਕਿ ਦਿੱਲੀ ਤੋਂ ਇੱਕ ਟਰਾਂਸਪੋਰਟ ਨਗਰ ਤੋਂ ਬਹੁਤ ਹੀ ਵੱਡੀ ਕਨਸਾਈਨਮੈਂਟ ਜਿਹੜੀ ਆ ਜਿਹੜੀ ਕਿ ਮੀਥਨੋਲ ਮਿਕਸ ਕੈਮੀਕਲ ਹੈਗਾ ਆ ਜੀਦੇ ਰਾਹੀਂ ਜਰੀਲੀ ਸ਼ਰਾਬ ਅੱਗੇ ਵੀ ਜਿਹੜੀ ਆ ਉਹ ਬਣਾਈ ਜਾ ਸਕਦੀ ਸੀ ਤੇ ਜੇਕਰ ਇਹ ਸ਼ਰਾਬ ਬਣਾਈ ਜਾਂਦੀ ਤੇ ਕਈ 100 ਲੋਕਾਂ ਦੀ ਜਿਹੜੀ ਆ ਇਹਦਾ ਸੇਵਨ ਕਰਕੇ ਜਾਨ ਜਾ ਸਕਦੀ ਸੀ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਸਾਨੂੰ ਹੁਕਮ ਦਿੱਤਾ ਕਿ ਡੀਆਈਜੀ ਬਾਰਡਰ ਦੀ ਇਸ ਇਨਫੋਰਮੇਸ਼ਨ ਨੂੰ ਅੱਗੇ ਡਵੈਲਪ ਕੀਤਾ ਜਾਵੇ ਤੇ ਅੱਜ ਐਸਪੀ ਡੀ ਪਟਿਆਲਾ ਗੁਰਬੰਸ ਬੈਂਸ ਡੀਐਸਪੀ ਕਨੌਰ ਹਰਮਨ ਚੀਮਾ ਤੇ ਐਸ ਐਚਓ ਸ਼ੰਭੂ ਹਰਪ੍ਰੀਤ ਸਿੰਘ ਤੇ ਜਿਹੜੇ ਪਟਿਆਲਾ ਐਕਸਾਈਜ਼ ਡਿਪਾਰਟਮੈਂਟ ਦੀ ਟੀਮ ਆ ਅਸੀਂ ਸਾਰਿਆਂ ਨੇ ਰਲ ਕੇ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਇੱਕ ਪੀਬੀ 101577 ਨੰਬਰ ਟਰੱਕ ਜਿਹੜਾ ਆ ਇਹ ਰਾਉਂਡ ਅਪ ਕੀਤਾ ਆ ਤੇ ਇਹਦੇ ਚੋਂ ਤਕਰੀਬਨ 600 ਲੀਟਰ ਜਿਹੜੀ ਮੀਥਨੋਲ ਮਿਕਸ ਕੈਮੀਕਲ ਹੈਗਾ ਆ ਉਹ ਅਸੀਂ ਬਰਾਮਦ ਕੀਤਾ ਆ ਤੇ ਇਹ ਇੱਕ ਬਹੁਤ ਵੱਡੀ ਰਿਕਵਰੀ ਆ ਕਿਉਂਕਿ ਜੇਕਰ ਇਹ కెమికਲ ਅੱਗੇ ਆਪਣੇ ਡੈਸਟੀਨੇਸ਼ਨ ਤੱਕ ਪਹੁੰਚ ਜਾਂਦਾ ਤੇ ਇਹਦੇ ਰਾਹੀਂ ਜਰੀਲੀ ਸ਼ਰਾਬ ਬਣਾ ਕੇ ਤੇ ਜੇਕਰ ਉਹਨੂੰ ਵੇਚਿਆ ਜਾਂਦਾ ਤੇ ਆਮ ਲੋਕੀ ਜੇਕਰ ਉਹਦਾ ਸੇਵਨ ਕਰਦੇ ਤੇ ਕਈ ਸੌ ਲੋਕਾਂ ਦੀ ਮੌਤ ਹੋ ਸਕਦੀ ਸੀ ਪਰ ਮਨਜੋਗ ਡੀਜੀਪੀ ਪੰਜਾਬ ਦੇ ਹਦਾ ਤਾ ਮੁਤਾਬਿਕ ਮਨਜੋਗ ਸੀਐਮ ਪੰਜਾਬ ਦੇ ਹਦਾ ਤਾ ਮੁਤਾਬਿਕ ਅਸੀਂ ਇਮੀਡੀਏਟਲੀ ਜਿਹੜੀ ਸਵੇਰੇ ਸਾਡੇ ਕੋਲੇ ਇਨਪੁੱਟ ਆਈ ਸੀ ਉਹਦੇ ਤੇ ਕੰਮ ਕੀਤਾ ਤੇ ਬਿਲਕੁਲ ਪ੍ਰੋਐਕਟਿਵਲੀ ਤੇ ਸਵਿਫਟਲੀ ਕੰਮ ਕਰਦੇ ਹੋਏ ਅਸੀਂ ਜਿਹੜੀ ਆ ਇਹ ਟਰੱਕ ਨੂੰ ਇਹ ਦੇਖ ਸਕਦੇ ਆ ਆਪਾਂ ਟਰੱਕ ਪਿੱਛੇ ਹੀ ਖੜਿਆ ਆ ਤੇ ਇਸ ਟਰੱਕ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਇਹਦੇ ਤੋਂ 600 ਲੀਟਰ ਪਲੱਸ ਮੀਥਨੋਲ ਮਿਕਸ ਕੈਮੀਕਲ ਜਿਹੜਾ ਉਹ ਬਰਾਮਦ ਕੀਤਾ ਤੇ ਕਾਫੀ ਆਪਾਂ ਇਹ ਦੇਖ ਸਕਦੇ ਆ ਕਿ ਸਵੇਰੇ ਜਿਹੜੀ ਇੱਕ ਹੂਚ ਟਰੈਜੇਡੀ ਉਥੇ ਅੰਮ੍ਰਿਤਸਰ ਏਰੀਏ 'ਚ ਹੋਈ ਸੀ ਤੇ ਉਸੇ ਦੀ ਲੜੀ 'ਚ ਅੱਗੇ ਅਸੀਂ ਇਹ ਰਿਕਵਰੀ ਕੀਤੀ ਤੇ ਇਹਦੇ ਰਾਹੀਂ ਕਾਫੀ ਵੱਡਾ ਜਿਹੜਾ ਜਾਨੀਮਾਲੀ ਨੁਕਸਾਨ ਸੀ ਉਹ ਟਾਲਿਆ ਜਾ ਸਕਦਾ ਸਰ ਕਿਤੋਂ ਦੀ ਆ ਰਹੇ ਸੀ ਕਿੱਥੇ ਜਾ ਰਹੇ ਸੀ ਦੇਖੋ ਇਹ ਜਿੰਨੀ ਹੁਣ ਤੱਕ ਸਾਡੇ ਕੋਲ ਇਨਫੋਰਮੇਸ਼ਨ ਆ ਇਹ ਕਨਸਾਈਨਮੈਂਟ ਜਿਹੜੀ ਆ ਇਹ ਦਿੱਲੀ ਤੋਂ ਤੁਰੀ ਸੀ ਦਿੱਲੀ ਦੇ ਟਰਾਂਸਪੋਰਟ ਨਗਰ ਏਰੀਏ ਤੋਂ ਇਹ ਤੁਰੀ ਸੀ ਤੇ ਅੱਗੇ ਕਿੱਥੇ ਜਾਣੀ ਸੀ ਕਿਹੜੇ ਜ਼ਿਲ੍ਹੇ 'ਚ ਜਾਣੀ ਸੀ ਤੇ ਅੱਗੇ ਇਹਦੀ ਕੀ ਕੀ ਦੁਰਵਰਤੋਂ ਹੋਣੀ ਸੀ ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿੰਨੇ ਬੰਦੇ ਇਹਦੇ 'ਚ ਇਨਵੋਲ ਦੇਖੋ ਅਸੀਂ ਹੁਣ ਮੌਕੇ ਤੇ ਜਿਹੜਾ ਇੱਕ ਬੰਦਾ ਅਰੈਸਟ ਕੀਤਾ ਆ ਤੇ ਅੱਗੇ ਅਸੀਂ ਸਾਰਾ ਕੁਝ ਇੱਥੇ ਚ ਵੈਰੀਫਾਈ ਕਰ ਰਹੇ ਸੀਗੇ ਆ ਦੇਖੋ ਜੀ ਇਹ ਟਰੱਕ ਦੇ ਅੰਦਰ ਕਈ ਪ੍ਰਕਾਰ ਦੇ ਹੋਰ ਚੀਜ਼ਾਂ ਦੇ ਵੀ ਬਾਕਸ ਹੈਗੇ ਆ ਤੇ ਉਹ ਜਿਵੇਂ ਇਲੈਕਟ੍ਰੋਨਿਕ ਆਈਟਮ ਵੀ ਹੈਗੇ ਤੇ ਬਿਲਕੁਲ ਹੀ ਅੰਦਰ ਲੁਕੋ ਕੇ ਜਿਹੜੇ ਆ ਤਿੰਨ ਤੋਂ ਚਾਰ ਡਰਮ ਜਿਹੜੇ ਸੀਗੇ ਤੇ ਡਰਮਾਂ ਦੇ ਅੰਦਰ ਇਹ ਮੀਥਨੋਲ ਮਿਕਸ ਕੈਮੀਕਲ ਸੀਗਾ ਤੇ ਬੜੇ ਪ੍ਰੋਐਕਟਿਵਲੀ ਪਟਿਆਲਾ ਪੁਲਿਸ ਨੇ ਤੇ ਪਟਿਆਲੇ ਐਕਸਾਈਜ਼ ਦੀ ਟੀਮ ਨੇ ਜਿਹੜੀ ਸਾਨੂੰ ਇਨਫੋਰਮੇਸ਼ਨ ਡੀਆਈਜੀ ਬਾਰਡਰ ਜ਼ੋਨ ਤੋਂ ਆਈ ਸੀ ਉਹਦੇ ਤੇ ਅਸੀਂ ਕੰਮ ਕੀਤਾ ਤੇ ਬਹੁਤ ਵੱਡੀ ਇੱਕ ਘਟਨਾ ਨੂੰ ਜਿਹੜਾ ਟਾਲਿਆ ਜਾ ਸਕਿਆ ਸਰ ਕੋਵਿਡ ਟਾਈਮ ਦੇ ਵਿੱਚ ਜਿਵੇਂ ਕੋਵਿਡ ਟਾਈਮ ਦੇ ਵਿੱਚ ਵੀ ਇੱਥੇ ਹੀ ਸੀ ਕਿਸੇ ਏਰੀਆ ਨਾਲ ਕਨਸਟਰਨਸੀ ਦਾ ਸਾਰਾ ਸਿਸਟਮ ਇਹ ਵੀ ਲੱਗਦਾ ਵੀ ਉਹ ਦੇਖੋ ਜੀ ਅਸੀਂ ਉਹ ਸਾਰਾ ਵੈਰੀਫਾਈ ਕਰਾਂਗੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਜਿਸੀ ਸਾਰੇ ਇਹਦੇ ਚ ਵੈਰੀਫਾਈ